ਨੋ ਪਾਰਕਿੰਗ ਦੇ ਵਿੱਚ ਖੜੀਆਂ ਹੋਈਆਂ, ਜਾਮ ਲਾ ਰਹੀਆਂ ਉਹਨਾਂ ਗੱਡੀਆਂ ਦਾ ਚਲਾਨ ਜਿਹੜਾ ਉਹ ਜਿਹੜੇ ਹੈ ਜ਼ੋਨ ਇੰਚਾਰਜ ਘੁਮਾਰ ਮੰਡੀ ਦੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਜਿਹੜੇ ਲੋਕ ਗੱਡੀਆਂ ਨੋ ਪਾਰਕਿੰਗ 'ਚ ਖੜੀਆਂ ਕਰ ਰਹੇ ਆ, ਤੁਹਾਨੂੰ ਦੇਖ ਕੇ ਗੱਡੀਆਂ ਭਜਾ ਲੈਂਦੇ। ਬੰਦੇ ਗੱਡੀ ਭਜਾ ਲੈਂਦੇ, ਫੋਟੋ ਤੁਸੀਂ ਉਹਦੀ ਨਾਲੋਂ ਨਾਲ ਖਿੱਚ ਰਹੇ ਹੋ, ਤੁਹਾਡੀ ਟੀਮ ਵੀ ਖਿੱਚ ਰਹੀ ਹੈ, ਚਲਾਨ ਉਹਨਾਂ ਦੇ ਸਾਰਿਆਂ ਦੇ?
ਸਾਰੇ ਹੋਣਗੇ ਸਰ, ਨਾਲ ਆਪਾਂ ਦੋ ਥਾਣੇਦਾਰ ਮੇਰੇ ਲੱਗੇ ਆ, ਆਪਾਂ ਚਲਾਨ ਕਰੀ ਜਾਂਦੇ ਆ।
ਪਾਰਕਿੰਗ 'ਚ ਖੜੀ ਗੱਡੀਆਂ ਦੇ ਚਲਾਨ ਜਿਹੜੇ ਉਹ ਕੀਤੇ ਜਾ ਰਹੇ ਆ। ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਆ ਲੋਕ, ਤੇ ਹੁਣ ਮਸ਼ੀਨ ਦੇ ਵਿੱਚੋਂ ਪਰਚੀ ਕੱਢ ਦਿੱਤੀ ਗਈ, ਚਲਾਨ ਕਰ ਦਿੱਤਾ ਗਿਆ। ਟਰੈਫਿਕ ਪੁਲਿਸ ਵੱਲੋਂ ਜਿਹੜੇ ਲੋਕ ਉਸ ਜਗ੍ਹਾ ਦੇ ਉੱਪਰ ਰੇਹੜੀਆਂ ਲਾ ਕੇ ਖੜੇ ਆ, ਉਹਨਾਂ ਨੂੰ ਭਜਾਇਆ ਜਾ ਰਿਹਾ ਤੇ ਜਿਨ੍ਹਾਂ ਨੇ ਕਬਜ਼ੇ ਕੀਤੇ ਆ, ਉਹ ਕਬਜ਼ੇ ਵੀ ਹਟਾਉਣ ਦੀ ਕੋਸ਼ਿਸ਼ ਜਿਹੜੀ ਹੈ ਜਾਰੀ ਹੈ। ਭਾਈ, ਕਿਹਦੀ ਕਿਹਦੀ ਦੁਕਾਨ ਹੈ ਇਹ? ਕਿਸਕੀ ਸ਼ਾਪ ਹੈ ਇਹ?
ਭਾਜੀ, ਮੈਡਮ ਦੀ, ਅਸੀਂ ਤਾਂ ਵਰਕਰ ਆ।
ਤੇ ਆਹ ਕਿਹਦੀ ਆ? ਇੱਥੇ ਕਿਉਂ ਲਾਈ ਹੈ?
ਇਹ ਦੁਕਾਨ ਉਹ ਕਿਰਾਏ ਤੇ ਲੈ ਕੇ ਲਾਈ ਹੈ ਬਾਊ, ਦੀਵਾਲੀ ਕਰਕੇ।
ਇਹ ਸੜਕ ਕਿਰਾਏ ਤੇ ਲੈ ਲਈ? ਦੁਕਾਨ 'ਚ ਲਾਓ ਨਾ ਮਾਲ, ਸੜਕ ਥੋੜੀ ਦੇਰ ਕਿਰਾਏ ਤੇ। ਸਰਕਾਰ ਨੇ ਦੁਕਾਨ 'ਚ ਤਾਂ ਡੱਬੇ ਪਏ ਖਾਲੀ।
ਸਰ ਜੀ, ਸਾਰਿਆਂ ਨੇ ਲਾਈ ਹੋਈ ਆ, ਦੇਖੋ।
ਕਹਿੰਦੇ 2 ਦਿਨ, 2 ਦਿਨ ਕਹਿੰਦੇ ਦੀਵਾਲੀ ਦੇ ਆ, ਸਾਰਿਆਂ ਨੇ ਲਾਈਆਂ, ਅਸੀਂ ਵੀ ਲਾਵਾਂਗੇ।
ਨਹੀਂ, ਲਾਈ ਠੀਕ ਹੈ, ਲਾਉਣ ਪਰ ਢੰਗ ਹੁੰਦਾ ਲਾਉਣ ਦਾ ਨਾ।
ਢੰਗ ਹੁੰਦਾ। ਕਹਿੰਦੇ ਅਸੀਂ ਕੀ ਕਾਰਵਾਈ ਕਰ ਸਕਦੇ ਹੋ ਟ੍ਰੈਫਿਕ?
ਅਸੀਂ 283 ਦਾ ਪਰਚਾ ਦੇ ਸਕਦੇ ਹਾਂ।
ਅੱਛਾ ਜੀ, ਹਾਂਜੀ। The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਦੇ ਵਿੱਚ ਜਿਹੜੀਆਂ ਗੱਡੀਆਂ ਨੋ ਪਾਰਕਿੰਗ ਦੇ ਵਿੱਚ ਖੜੀਆਂ ਹੋਈਆਂ, ਜਾਮ ਲਾ ਰਹੀਆਂ, ਉਹਨਾਂ ਗੱਡੀਆਂ ਦਾ ਚਲਾਨ ਜਿਹੜਾ ਉਹ ਜਿਹੜੇ ਹੈ ਜ਼ੋਨ ਇੰਚਾਰਜ ਘੁਮਾਰ ਮੰਡੀ ਦੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਦੇਖੋ ਕਿਸ ਤਰੀਕੇ ਦੇ ਨਾਲ ਗੱਡੀ ਜਿਹੜੀ ਆ ਉਹ ਖੜੀ ਹੋਈ ਹੈ ਤੇ ਹੁਣ ਇਸ ਦਾ ਚਲਾਨ ਕੀਤਾ ਜਾਊਗਾ ਤੇ ਪਿੱਛੇ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਜਾਮ ਜਿਹੜਾ ਬਣਿਆ ਹੋਇਆ। ਹਾਲਾਂਕਿ ਜਿਹੜੀਆਂ ਦੁਕਾਨਾਂ ਇਸ ਜਗ੍ਹਾ ਦੇ ਉੱਪਰ ਲਗਾਈਆਂ ਗਈਆਂ, ਉਹ ਵੀ ਸੜਕਾਂ ਦੇ ਉੱਪਰ ਕਿਤੇ ਨਾ ਕਿਤੇ ਕਬਜ਼ੇ ਦੇਖਣ ਨੂੰ ਮਿਲਦੇ ਪਏ ਆ, ਪਰ ਟਰੈਫਿਕ ਪੁਲਿਸ ਵੱਲੋਂ ਫਿਲਹਾਲ ਜਿਹੜੀਆਂ ਨੋ ਪਾਰਕਿੰਗ 'ਚ ਲੋਕਾਂ ਨੇ ਗੱਡੀਆਂ ਖੜੀਆਂ ਕੀਤੀਆਂ, ਜਾਮ ਦਾ ਕਾਰਨ ਬਣਦੀਆਂ, ਉਹਨਾਂ ਦੀਆਂ ਗੱਡੀਆਂ ਦੇ ਚਲਾਨ ਜਿਹੜੇ ਆ ਉਹ ਕੀਤੇ ਜਾ ਰਹੇ ਆ। ਗੱਡੀਆਂ ਜਿਹੜੀਆਂ ਲਾ ਕੇ ਸਮਾਨ ਆਪਣਾ ਉਤਾਰਿਆ ਜਾ ਰਿਹਾ। ਨੋ ਪਾਰਕਿੰਗ ਦੇ ਵਿੱਚ ਜ਼ੋਨ ਦੇ ਵਿੱਚ ਗੱਡੀਆਂ ਲੱਗੀਆਂ ਤੇ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਉਹਨਾਂ ਗੱਡੀਆਂ ਦਾ ਚਲਾਨ ਜਿਹੜਾ ਉਹ ਕੀਤਾ ਜਾ ਰਿਹਾ। ਲੁਧਿਆਣਾ ਦੇ ਘੁਮਾਰ ਮੰਡੀ ਪਾਰਕ ਘੁਮਾਰ ਮੰਡੀ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸੜਕਾਂ ਦੇ ਆਸੇ-ਪਾਸੇ ਵੀ ਨਜਾਇਜ਼ ਤੌਰ ਤੇ ਕਬਜ਼ੇ ਜਿਹੜੇ ਆ ਕੀਤੇ ਗਏ ਨੇ। ਕਾਰਪੋਰੇਸ਼ਨ ਵੱਲੋਂ ਇਹ ਕਿਹਾ ਗਿਆ ਸੀਗਾ 3 ਫੁੱਟ ਦਾ ਜਿਹੜਾ ਏਰੀਆ ਦਿੱਤਾ ਜਾਊਗਾ ਤੇ ਉਸ ਦੇ ਅੰਦਰ ਅੰਦਰ ਜਿਹੜੀਆਂ ਦੁਕਾਨਾਂ ਲੱਗਣਗੀਆਂ। ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਦੇ ਵਿੱਚ ਨੋ ਪਾਰਕਿੰਗ 'ਚ ਜਿਹੜੀਆਂ ਗੱਡੀਆਂ ਖੜੀਆਂ ਤੇ ਜ਼ੋਨ ਇੰਚਾਰਜ ਵੱਲੋਂ ਉਹ ਗੱਡੀਆਂ ਦੀ ਫੋਟੋ ਖਿੱਚੀ ਜਾ ਰਹੀ ਹੈ ਤੇ ਉਹਨਾਂ ਦਾ ਆਨਲਾਈਨ ਜਿਹੜਾ ਉਹ ਚਲਾਨ ਕਰ ਦਿੱਤਾ ਜਾ ਰਿਹਾ। ਇੰਚਾਰਜ ਸਾਹਿਬ, ਜਿਹੜੇ ਲੋਕ ਗੱਡੀਆਂ ਨੋ ਪਾਰਕਿੰਗ 'ਚ ਖੜੀਆਂ ਕਰ ਰਹੇ ਆ, ਤੁਹਾਨੂੰ ਦੇਖ ਕੇ ਗੱਡੀਆਂ ਭਜਾ ਲੈਂਦੇ ਆ?
ਜੀ, ਉਹਨਾਂ ਨੂੰ ਪਤਾ, ਲੋਕਾਂ ਨੂੰ ਇੰਨੀ ਅਵੇਅਰਨੈਸ ਹੈਗੀ ਆ ਵੀ ਇਹ ਫੋਟੋ ਖਿੱਚ ਕੇ ਚਲਾਨ ਕਰ ਦਿੰਦੇ ਆ, ਫਿਰ ਡਰਦੇ ਭੱਜਦੇ ਆ।
ਜੀ। ਜੀ।
ਤੇ ਉੱਦਾਂ ਇੰਨੀ ਸੈਂਸ ਹੈ ਨਹੀਂ ਵੀ ਅਸੀਂ ਗੱਡੀ ਸਾਡੀ ਪਾਰਕ ਰੋਡ 'ਤੇ ਲੱਗੀ ਆ ਵੀ ਸਾਡੇ ਹੋਰ ਦੂਜੇ ਬੰਦੇ ਨੂੰ ਤਕਲੀਫ ਹੋ ਰਹੀ ਸਾਡੀ ਗੱਡੀ ਨਾਲ।
ਜੀ।
ਇਹ ਨਹੀਂ ਇਹਨਾਂ ਨੂੰ ਪਤਾ।
ਜੀ।
ਹਾਂਜੀ।
ਤੇ ਹੁਣ ਜਿਹੜੇ ਬੰਦੇ ਗੱਡੀ ਭਜਾ ਲੈਂਦੇ, ਫੋਟੋ ਤੁਸੀਂ ਉਹਦੀ ਨਾਲੋਂ ਨਾਲ ਖਿੱਚ ਰਹੇ ਹੋ, ਤੁਹਾਡੀ ਟੀਮ ਵੀ ਖਿੱਚ ਰਹੀ ਹੈ, ਚਲਾਨ ਉਹਨਾਂ ਦੇ ਸਾਰਿਆਂ ਦੇ ਹੋਣਗੇ?
ਸਾਰਿਆਂ ਨੂੰ ਹੋਣਗੇ ਸਰ।
ਜੀ।
ਨਾਲ ਆਪਾਂ ਦੋ ਥਾਣੇਦਾਰ ਮੇਰੇ ਲੱਗੇ ਆ, ਆਪਾਂ ਚਲਾਨ ਕਰੀ ਜਾਂਦੇ ਜੀ।
ਜੀ ਜੀ।
ਹਾਂਜੀ।
ਤੇ ਇਹ ਕਿਤੇ ਨਾ ਕਿਤੇ ਫੈਸਟੀਵਲ ਸੀਜ਼ਨ ਹੈ, ਲੋਕਾਂ ਨੂੰ ਪਹਿਲਾਂ ਵੀ ਅਵੇਅਰਨੈਸ ਕੀਤੀ ਗਈ ਸੀ ਟ੍ਰੈਫਿਕ ਵੱਲੋਂ ਵੀ, ਕਾਰਪੋਰੇਸ਼ਨ ਵੱਲੋਂ ਕਿ ਇੱਦਾਂ ਇਸ ਤਰੀਕੇ ਨਾਲ ਜਾਮ ਨਹੀਂ ਲਗਾਉਣਾ, ਤੇ ਫਿਰ ਕਿਤੇ ਨਾ ਕਿਤੇ ਲੋਕ ਉਸੇ ਤਰੀਕੇ ਨਾਲ ਉਤਰ ਰਹੇ ਆ ਸੜਕਾਂ 'ਤੇ।
ਸਾਡੇ ਸੀਨੀਅਰ ਅਫਸਰ ਪਹਿਲਾਂ ਹਦਾਇਤਾਂ ਨੇ ਸਾਨੂੰ ਕਿ ਤੁਸੀਂ ਇੱਥੇ ਜਾਮ ਲੱਗਣਾ ਕਿਸੇ ਵੀ ਬਾਜ਼ਾਰ ਦੇ ਵਿੱਚ।
ਜੀ।
ਅਸੀਂ ਹਰ ਰੋਜ਼ ਹਰ ਟਾਈਮ ਗੇੜਾ ਮਾਰਦੇ ਰਹਿੰਦੇ ਹਾਂ।
ਜੀ। ਜੀ।
ਜੀ। ਤੇ ਜਿਹੜੇ ਲੋਕੀ ਆ ਨਹੀਂ, ਆਪਾਂ ਅਵੇਅਰਨੈਸ ਕਰਦੇ ਹਾਂ ਲੋਕਾਂ ਨੂੰ, ਕਰਦੇ ਰਹਿੰਦੇ ਹਾਂ ਉਹ 'ਤੇ ਬੋਲ ਕੇ ਦੂਜੇ 'ਤੇ ਮਾਈਕ 'ਤੇ ਵੀ ਆਪਣੀ ਗੱਡੀ ਨੂੰ ਇੱਥੇ ਨਾ ਕਰੋ, ਜਾਮ ਨਾ ਲਗਾਓ, ਤੇ ਫਿਰ ਵੀ ਜਿਹੜਾ ਨਹੀਂ ਮੰਨਦਾ ਉਹ ਚਲਾਨ ਕਰਦੇ ਆਪਾਂ।
ਜੀ। ਓਂਕਾਰ ਜੀ, ਜਿਹੜੇ ਲੋਕਾਂ ਨੇ ਸੱਜੇ ਖੱਬੇ ਪਾਸੇ ਦੁਕਾਨਾਂ ਲਾਈਆਂ, ਬਾਹਰ ਕਬਜ਼ੇ ਕੀਤੇ, ਟੈਂਟ ਲਾਏ ਆ, ਹਾਲਾਂਕਿ 3 ਫੁੱਟ ਦਾ ਕਿਹਾ ਸੀਗਾ ਸੀਨੀਅਰ ਡਿਪਟੀ ਮੇਅਰ ਵੱਲੋਂ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ?
ਦੇਖੋ ਜੀ, ਅਸੀਂ ਕਾਰਪੋਰੇਸ਼ਨ ਦੇ ਨਾਲ ਰਲ ਕੇ ਪਹਿਲਾਂ ਕੁਛ ਪਹਿਲਾਂ ਦਿਨ ਪਹਿਲਾਂ ਆਪਾਂ ਕਾਰਵਾਈ ਕੀਤੀ ਆ।
ਜੀ।
ਅਸੀਂ ਫਿਰ ਇੱਕ ਵਾਰ ਇਹ ਕਰਾਂਗੇ, ਰਾਊਂਡ ਫਿਰ ਲਾਵਾਂਗੇ ਕਾਰਪੋਰੇਸ਼ਨ ਨਾਲ ਨਾਲ ਲੈ ਕੇ ਫਿਰ ਕਰਾਂਗੇ।
ਜੀ। ਤੇ ਕੋਈ ਕਾਰਪੋਰੇਸ਼ਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿਸੇ ਕਾਰਪੋਰੇਸ਼ਨ ਦੇ ਅਫਸਰ ਨਾਲ, ਕੋਈ ਇੰਸਪੈਕਟਰ ਨਾਲ, ਜਿਹੜੇ ਇਸ ਜ਼ੋਨ ਦੇ ਇੰਸਪੈਕਟਰ ਆ ਉਹਨਾਂ ਨਾਲ ਗੱਲ ਹੋਈ ਕੋਈ ਇਸ ਟਾਈਮ?
ਹਾਂਜੀ, ਸਾਡੀ ਹੁੰਦੀ ਰਹਿੰਦੀ ਹੈ, ਪਰ ਉਹ ਥੋੜ੍ਹੇ ਬਿਜੀ ਨੇ ਅਸਲੇ ਦੂਸਰੇ, ਕਿਉਂਕਿ ਦੀਵਾਲੀ ਕਰਕੇ ਦੂਸਰੇ ਬਾਜ਼ਾਰ 'ਚ ਨੇ। ਮੈਂ ਉਹਨਾਂ ਨਾਲ ਇੱਥੇ ਵੀ ਆਪਾਂ ਰਾਊਂਡ ਲਵਾਵਾਂਗੇ।
ਠੀਕ।
ਜੀ ਸਰ।
ਬਿਲਕੁਲ ਕਿਹਾ ਜਾ ਰਿਹਾ ਕਿ ਜਿਹੜੇ ਇਸ ਜ਼ੋਨ ਦੇ ਕਾਰਪੋਰੇਸ਼ਨ ਦੇ ਇੰਸਪੈਕਟਰ ਹੈ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਕਬਜ਼ੇ ਜਿਹੜੇ ਆ ਉਹ ਕੀਤੇ ਹੋਏ ਆ। 3 ਫੁੱਟ ਦੀ ਜਗ੍ਹਾ ਫਿਲਹਾਲ ਕਿਹਾ ਗਿਆ ਸੀਗਾ, ਪਰ 3 ਫੁੱਟ ਤੋਂ ਵੱਧ 6 ਤੋਂ 7 ਫੁੱਟ ਦੇ ਕਬਜ਼ੇ ਜਿਹੜੇ ਆ ਉਹ ਘੁਮਾਰ ਮੰਡੀ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਦੇ ਪਏ ਨੇ। ਪਾਰਕਿੰਗ 'ਚ ਖੜੀ ਗੱਡੀਆਂ ਦੇ ਚਲਾਨ ਜਿਹੜੇ ਉਹ ਕੀਤੇ ਜਾ ਰਹੇ ਆ। ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਆ ਲੋਕ। ਤੇ ਹੁਣ ਮਸ਼ੀਨ ਦੇ ਵਿੱਚੋਂ ਪਰਚੀ ਕੱਢ ਦਿੱਤੀ ਗਈ, ਚਲਾਨ ਕਰ ਦਿੱਤਾ ਗਿਆ। ਜਿਹੜੇ ਲੋਕ ਨੋ ਪਾਰਕਿੰਗ 'ਚ ਗੱਡੀਆਂ ਲਾ ਕੇ ਖੁਦ ਗੱਡੀਆਂ ਦੇ ਵਿੱਚ ਬਹਿ ਜਾਂਦੇ ਆ ਤੇ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ। ਦੇਖੋ ਕਿਸ ਤਰੀਕੇ ਨਾਲ ਇਨਕਰੋਚਮੈਂਟ ਕੀਤੀ ਹੋਈ ਹੈ। ਰਾਤ ਜਿਹੜੀ ਹੈ ਖਬਰ ਨਸ਼ਰ ਕੀਤੀ ਗਈ ਸੀਗੀ The Summer News ਵੱਲੋਂ ਕਿ ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਜਾਮ ਹੈ, ਲੋਕਾਂ ਨੇ ਕਬਜ਼ੇ ਜਿਹੜੇ ਆ ਉਹ ਕੀਤੇ ਹੋਏ ਆ ਤੇ ਫਿਲਹਾਲ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਲੋਕ ਉਸ ਜਗ੍ਹਾ ਦੇ ਉੱਪਰ ਰੇਹੜੀਆਂ ਲਾ ਕੇ ਖੜੇ ਆ ਉਹਨਾਂ ਨੂੰ ਭਜਾਇਆ ਜਾ ਰਿਹਾ ਤੇ ਜਿਨ੍ਹਾਂ ਨੇ ਕਬਜ਼ੇ ਕੀਤੇ ਆ ਉਹ ਕਬਜ਼ੇ ਵੀ ਹਟਾਉਣ ਦੀ ਕੋਸ਼ਿਸ਼ ਜਿਹੜੀ ਹੈ ਜਾਰੀ ਹੈ। ਤਸਵੀਰਾਂ ਦੇਖ ਸਕਦੇ ਹੋ, ਕੱਲ ਰਾਤ ਜਿਹੜੀ ਆ The Summer News ਵੱਲੋਂ ਖਬਰ ਨਸ਼ਰ ਕੀਤੀ ਗਈ ਸੀ ਤੇ ਉਸ ਦਾ ਇੰਪੈਕਟ ਦੇਖਣ ਨੂੰ ਮਿਲਦਾ ਪਿਆ। ਟਰੈਫਿਕ ਪੁਲਿਸ ਵੱਲੋਂ ਰੇਹੜੀਆਂ ਜਿਹੜੀਆਂ ਹਟਾਈਆਂ ਜਾ ਰਹੀਆਂ, ਨੋ ਪਾਰਕਿੰਗ 'ਚ ਜਿਹੜੀਆਂ ਗੱਡੀਆਂ ਖੜੀਆਂ ਉਹਨਾਂ ਦੇ ਚਲਾਨ ਵੀ ਜਿਹੜੇ ਆ ਕਿਤੇ ਨਾ ਕਿਤੇ ਕੀਤੇ ਜਾ ਰਹੇ ਆ। ਤਸਵੀਰਾਂ ਦੇਖ ਸਕਦੇ ਹੋ, ਟਰੈਫਿਕ ਪੁਲਿਸ ਵੱਲੋਂ ਉਹ ਰੇਹੜੀਆਂ ਹਟਾਈਆਂ ਗਈਆਂ ਜਿਨ੍ਹਾਂ ਨੇ ਟਰੈਫਿਕ ਜਾਮ ਕੀਤਾ ਹੋਇਆ। ਤੇ ਉਹ ਦੇਖੋ ਇੱਕ ਜਿਹੜੇ ਆ ਨੋ ਪਾਰਕਿੰਗ 'ਚ ਗੱਡੀ ਲਾ ਕੇ ਫਿਰ ਇੱਕ ਗੱਡੀ ਲੱਗ ਗਈ। ਟਰੈਫਿਕ ਪੁਲਿਸ ਦੇ ਇੰਚਾਰਜ ਕੋਲ ਖੜੇ ਆ ਤੇ ਉਹਨਾਂ ਦੇ ਕੋਲ ਹੀ ਇੱਕ ਲੇਡੀ ਆ ਜਿਹੜੀ ਆ ਗੱਡੀ ਲਗਾ ਦਿੰਦੀ ਹੈ, ਕਿਉਂਕਿ ਇਸੇ ਤਰੀਕੇ ਦੇ ਨਾਲ ਜਾਮ ਜਿਹੜੇ ਉਹ ਲੱਗਦੇ ਨੇ ਤੇ ਕਿਤੇ ਨਾ ਕਿਤੇ ਲੋਕ ਜਿਹੜੇ ਆ ਖੱਜਲ ਖਵਾਰ ਵੀ ਦਿਖਾਈ ਦਿੰਦੇ ਨੇ। ਦੇਖੋ ਕਿਸ ਤਰੀਕੇ ਨਾਲ ਜਿਹੜੇ ਸਮਾਨ ਲੱਗੇ ਹੋਏ ਨੇ ਤੇ ਉਹਨਾਂ ਨੂੰ ਹਟਾਇਆ ਜਾ ਰਿਹਾ ਤੇ ਇਨਕਰੋਚਮੈਂਟ ਜਿਹੜੀ ਹੈ ਉਹ ਬਾਜ਼ਾਰਾਂ ਦੇ ਵਿੱਚ ਕੀਤੀ ਹੋਈ ਆ। ਉਹਨਾਂ ਇਨਕਰੋਚਮੈਂਟ ਨੂੰ ਲੈ ਕੇ ਜਿਹੜੇ ਸਵਾਲ ਉੱਠਦੇ ਹੋਏ ਨਜ਼ਰ ਆਉਂਦੇ ਸੀ ਤੇ ਹੁਣ ਉਹ ਇਨਕਰੋਚਮੈਂਟ ਜਿਹੜੀ ਹੈ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਕਿਸ ਤਰੀਕੇ ਨਾਲ ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਦੇ ਵਿੱਚ ਜਿਹੜੀਆਂ ਉਹ ਗੱਡੀਆਂ ਨੋ ਪਾਰਕਿੰਗ ਦੇ ਵਿੱਚ ਲੱਗੀਆਂ ਹੋਈਆਂ ਨੇ। ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਦੇ ਵਿੱਚ ਕਿੰਨੀ ਇਨਕਰੋਚਮੈਂਟ ਹੈ ਜਿਹੜੀ ਇਸ ਦੁਕਾਨ ਵਾਲਿਆਂ ਨੇ ਉਹ ਕੀਤੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਪਹਿਲੇ ਕਿਹਾ ਗਿਆ ਸੀਗਾ ਸੀਨੀਅਰ ਡਿਪਟੀ ਮੇਅਰ ਵੱਲੋਂ ਕਿ 3 ਫੁੱਟ ਦਾ ਏਰੀਆ ਜਿਹੜਾ ਦਿੱਤਾ ਗਿਆ ਸੀਗਾ ਤੇ ਦੁਕਾਨ ਦੇਖੋ ਬੰਦੇ ਨੇ ਕਿੰਨੇ ਫੁੱਟ ਦੀ ਜਿਹੜੀ ਆ ਉਹ ਬਾਹਰ ਜਿਹੜੀ ਆ ਉਹ ਲਗਾ ਦਿੱਤੀ। ਡਿਸਪਲੇ ਜਿਹੜੀ ਆ ਉਹ ਸਮਾਨ ਉਹ ਕੀਤਾ ਗਿਆ ਤੇ ਉਹ ਸਮਾਨ ਜਿਹੜਾ ਜਿਹੜੀ ਟਰੈਫਿਕ ਦੀ ਟੀਮ ਹੈ ਉਹਨਾਂ ਵੱਲੋਂ ਹਟਾ ਕੇ ਜਿਹੜਾ ਕੀ ਆ ਉਹ ਅੰਦਰ ਕਰਵਾਇਆ ਜਾ ਰਿਹਾ, ਕਿਉਂਕਿ ਕਬਜ਼ੇ ਜਿਹੜੇ ਆ ਉਹ ਕੀਤੇ ਹੋਏ ਆ ਸੜਕਾਂ ਤੇ, ਉਹਨਾਂ ਨੂੰ ਹਟਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਆ ਟਰੈਫਿਕ ਪੁਲਿਸ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਹਟਾਏ ਜਾ ਰਹੇ ਨੇ ਕਬਜ਼ੇ। ਦੇਖੋ ਕਿਸ ਤਰੀਕੇ ਦੇ ਨਾਲ ਕਬਜ਼ੇ ਜਿਹੜੇ ਆ ਉਹ ਕੀਤੇ ਹੋਏ ਆ। ਬਾਈ ਕਿਹਦੀ ਕਿਹਦੀ ਦੁਕਾਨ ਹੈ ਇਹ? ਕਿਸਕੀ ਸ਼ਾਪ ਹੈ ਇਹ?
ਭਾਜੀ ਮੈਡਮ ਦੀ, ਅਸੀਂ ਤਾਂ ਵਰਕਰ ਹਾਂ।
ਹੈਂ?
ਅਸੀਂ ਤਾਂ ਵਰਕਰ ਹਾਂ ਬਾਊ। ਅੱਗੇ ਦੁਕਾਨ ਹੈਗੀ, ਅੱਗੇ ਦੁਕਾਨ ਲੱਗੀ ਹੋਈ ਆ।
ਇੰਨਾ ਇੰਨਾ ਸਮਾਨ ਕਿਉਂ ਬਾਹਰ ਰੱਖਿਆ? ਅੱਗੇ ਵੀ ਉਹਨਾਂ ਦੀ ਹੈ?
ਅੱਗੇ ਵੀ ਉਹਨਾਂ ਦੀ ਅੱਗੇ ਲੱਗੀ ਹੋਈ ਆ ਇੱਕ।
ਤੇ ਆਹ ਕਿਹਦੀ ਆ? ਇੱਥੇ ਕਿਉਂ ਲਾਈ ਹੈ?
ਇਹ ਦੁਕਾਨ ਉਹ ਕਿਰਾਏ ਤੇ ਲੈ ਕੇ ਲਾਈ ਹੋਈ ਹੈ ਬਾਊ, ਦੀਵਾਲੀ ਕਰਕੇ।
ਇਹ ਸੜਕ ਕਿਰਾਏ ਤੇ ਲੈ ਲਈ?
ਨਹੀਂ ਬਾਊ, ਹੋਰ ਕਰ
ਤੇ ਤੂੰ ਆਪੇ ਕਹਿੰਦਾ ਕਿਰਾਏ ਤੇ ਲਿੱਤੀ ਹੈ। ਇਹ ਕਿਰਾਏ ਪਰ ਲਈ ਹੈ?
ਮੈਨੂੰ ਨਹੀਂ ਪਤਾ ਜੀ, ਮਾਲਕ ਨੂੰ ਪਤਾ ਜੀ, ਮੈਨੂੰ ਨਹੀਂ ਪਤਾ
ਬਾਊ, ਥੋੜਾ ਪਿੱਛੇ ਕਰ।
ਇਹ ਸੜਕ ਕਿਰਾਏ ਤੇ ਕਿਹਨੇ ਦੇ ਦਿੱਤੀ?
ਮਾਲਕ। ਅਸੀਂ ਥੋੜਾ ਸੜਕ ਕਹਿੰਦੇ ਕਿਰਾਏ ਤੇ ਲਈ ਹੈ।
ਤੇਰਾ ਬੰਦਾ ਕਹਿੰਦਾ ਕਿਰਾਏ ਤੇ ਲਿੱਤੀ ਹੈ।
ਨਹੀਂ ਲਈ ਹੈ ਜੀ, ਦੁਕਾਨ ਲਈ ਹੈ ਕਿਰਾਏ ਤੇ। ਦੇਖੋ ਸਰ।
ਤੇ ਦੁਕਾਨ 'ਚ ਲਾਓ ਨਾ ਮਾਲ, ਸੜਕ ਥੋੜੀ ਦੇਰ ਕਿਰਾਏ ਤੇ। ਸਰਕਾਰ ਨੇ ਦੁਕਾਨ 'ਚ ਤਾਂ ਡੱਬੇ ਪਏ ਖਾਲੀ
ਡੱਬੇ ਪਏ ਖਾਲੀ।
ਸਰ ਜੀ, ਸਾਰਿਆਂ ਨੇ ਲਾਈ ਹੋਈ ਆ ਦੇਖੋ।
ਹੈ। ਸਾਰੇ ਨਹਿਰ 'ਚ ਛਾਲ ਮਾਰ ਦੇਣਗੇ, ਆਪਾਂ ਵੀ ਮਾਰ ਦਾਂਗੇ।
ਸਰ ਜੀ, ਸਾਰਿਆਂ ਨੇ ਨਹੀਂ, ਸਾਰਿਆਂ ਨੇ ਲਾਈ ਹੈ। ਦੀਵਾਲੀ ਦਾ ਹੈਗਾ, 2 ਦਿਨ ਦਾ ਹੈਗਾ ਜੀ।
ਮਤਲਬ 2 ਦਿਨ ਫਿਰ ਤੁਸੀਂ ਇੱਧਰ ਸੜਕ ਤੇ ਹੀ ਆ ਜਾ।
ਨਹੀਂ, ਬਸ ਕਰ ਲੈਂਦੇ ਜੀ, ਅੰਦਰ ਕਰ ਹੀ ਰਹੇ ਹਾਂ।
ਬਾਅਦ ਚੋਂ ਫਿਰ ਬਾਹਰ ਆ ਜਾਣਾ।
ਬਸ ਕਰ ਰਹੇ ਹਾਂ ਜੀ, ਕਰ ਰਹੇ ਹਾਂ।
ਫਿਰ ਬਾਅਦ ਚੋਂ ਫਿਰ ਬਾਹਰ ਆ ਜਾਣਾ ਆਪਾਂ।
ਨਹੀਂ, ਬਾਹਰ ਕਿੱਦਾਂ ਆ ਜਾਵਾਂਗੇ?
ਪੱਕੀ ਗੱਲ ਹੈ?
ਆ ਜਾਓ ਵਾਪਸੀ ਦੀ ਦੇਖ ਲਿਓ।
ਹੈਂ?
ਵਾਪਸੀ ਆਇਓ, ਦੇਖ ਲਿਓ ਜੀ।
ਪੱਕੀ ਗੱਲ ਹੈ? ਕੱਲ੍ਹ ਕਿੰਨੇ ਬਾਹਰ ਸੀਗੇ?
ਪੱਕੀ ਗੱਲ। ਹਾਂਜੀ।
ਕੱਲ੍ਹ
ਕੱਲ੍ਹ ਮੈਂ ਨਹੀਂ ਸੀਗਾ ਜੀ।
ਕੱਲ੍ਹ ਨਹੀਂ ਸੀਗੇ?
ਨਹੀਂ।
ਅੱਛਾ, ਇੰਚਾਰਜ ਸਾਹਿਬ, ਹਾਂਜੀ, ਉਹ ਕਹਿੰਦੇ ਸਾਰਿਆਂ ਨੇ ਲਾਈ ਹੈ, ਅਸੀਂ ਵੀ ਲਾਵਾਂਗੇ ਕਹਿੰਦੇ।
ਕਿਵੇਂ?
ਕਹਿੰਦੇ 2 ਦਿਨ, 2 ਦਿਨ ਕਹਿੰਦੇ ਦੀਵਾਲੀ ਦੇ ਆ, ਸਾਰਿਆਂ ਨੇ ਲਾਈਆਂ, ਅਸੀਂ ਵੀ ਲਾਵਾਂਗੇ।
ਨਹੀਂ, ਲਾਈ ਠੀਕ ਹੈ, ਲਾਉਣ ਪਰ ਢੰਗ ਹੁੰਦਾ ਲਾਉਣ ਦਾ ਨਾ।
ਢੰਗ ਹੁੰਦਾ ਲਾਉਣ ਦਾ। ਉਹ ਕਹਿੰਦੇ ਅਸੀਂ ਕਿਰਾਏ ਤੇ ਲਿੱਤੀ ਹੈ ਦੁਕਾਨ।
ਨਹੀਂ, ਗੱਡੀ ਨੂੰ ਜਿਹੜੀ ਗੱਡੀ 'ਚ ਖੜਾਉਣ ਜੋਗੀ ਜਗ੍ਹਾ ਖੜਨ, ਗੱਡੀ ਸੜਕ 'ਤੇ ਲੱਗਦੀ ਆ।
ਹਾਂ,
ਉਹੀ ਚੱਕਰ ਆ ਨਾ, ਇਹਨਾਂ ਨੂੰ ਇਹੋ ਸਮਝਾ ਰਹੇ ਵੀ ਤੁਸੀਂ ਪਿੱਛੇ ਕਰਕੇ ਲਾ ਲਓ।
ਤੇ ਕਾਰਪੋਰੇਸ਼ਨ ਨੂੰ ਲਿਖ ਕੇ ਦਓਗੇ?
ਫਿਰ 2 ਦਿਨ ਆ ਕੇ ਤੁਸੀਂ ਲਾ।
ਕਾਰਪੋਰੇਸ਼ਨ ਕਿਉਂ ਨਹੀਂ ਕਾਰਵਾਈ ਕਰਦੀ ਇਹਨਾਂ ਤੇ?
ਹਾਂ, ਇਹ ਆਪਾਂ ਕਰਦੇ ਹਾਂ, ਮੈਂ ਹੁਣੇ ਗੱਲ ਕਰਦਾ।
ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੇ ਆਸੇ-ਪਾਸੇ ਦੋਨੇ ਪਾਸੇ ਕਬਜ਼ੇ ਕੀਤੇ ਹੋਏ ਆ ਸੜਕਾਂ ਦੇ ਪਰਮਾਨੈਂਟ।
ਕੀਤੇ ਕੀਤੇ ਹੋਏ ਆ, ਪਿੱਛੇ ਹਟਾ ਰਹੇ ਇਹਨਾਂ ਨੂੰ, ਕਾਰਪੋਰੇਸ਼ਨ ਨੂੰ ਬੁਲਾ ਰਹੇ ਆਪਾਂ ਬੁਲਾ।
ਤੇ ਇਹਨਾਂ ਦਾ ਕੋਈ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ ਇਸ ਚੀਜ਼ ਦੀ ਜਾਂ ਕਾਰਪੋਰੇਸ਼ਨ ਹੀ ਕਰ ਸਕਦੀ ਹੈ?
ਨਹੀਂ, ਫਿਲਹਾਲ ਤਾਂ ਹੁਣ ਕਾਰਪੋਰੇਸ਼ਨ ਹੀ ਕਰੂਗੀ।
ਜੀ,
ਜੇ ਨਾ ਹਟੇ ਫਿਰ ਸਾਡੇ ਕੋਲ ਵੀ ਹੈਗੀ ਕਾਰਵਾਈ। ਹਾਂ, ਅਸੀਂ 283 ਦਾ ਪਰਚਾ ਦੇ ਸਕਦੇ ਹਾਂ ਉਹਦੇ 'ਤੇ।
ਕਾਰਵਾਈ ਤੁਸੀਂ ਕੀ ਕਾਰਵਾਈ ਕਰ ਸਕਦੇ ਹੋ? ਟ੍ਰੈਫਿਕ। ਅੱਛਾ ਜੀ, ਤੇ ਹੁਣ ਅੱਜ ਸਮਝਾ ਰਹੇ ਹੋ ਤੇ ਉਸ ਤੋਂ ਬਾਅਦ ਫਿਰ ਗੇੜਾ ਮਾਰੋਗੇ?
ਹਾਂਜੀ, ਗੇੜਾ ਮਾਰੋ, ਇੱਧਰ ਗੇੜਾ ਰੱਖਾਂਗੇ ਆਪਾਂ ਤਾਂ ਪੂਰਾ।
ਰੱਖੋਗੇ ਜੀ।
ਹਾਂ, ਰੱਖਾਂਗੇ। ਠੀਕ।
ਬਿਲਕੁਲ ਕਿਹਾ ਜਾ ਰਿਹਾ ਕਿ ਜੇ ਨਾ ਹਟੇ ਤੇ 283 ਦਾ ਪਰਚਾ ਜਿਹੜਾ ਉਹ ਦਰਜ ਕੀਤਾ ਜਾਊਗਾ, ਕਿਉਂਕਿ ਪਹਿਲਾਂ ਹੀ ਹਦਾਇਤਾਂ ਦੇ ਦਿੱਤੀਆਂ ਗਈਆਂ ਸੀਗੀਆਂ ਕਿ ਕਬਜ਼ੇ ਜਿਹੜੇ ਆ ਉਹ ਨਾ ਕੀਤੇ ਜਾਣ। ਤੇ ਹਾਲਾਂਕਿ ਜਿਹੜਾ ਦੁਕਾਨ ਤੇ ਬੰਦਾ ਕੰਮ ਕਰਦਾ ਕਹਿੰਦਾ ਸਾਰਿਆਂ ਨੇ ਲਾਈਆਂ ਤੇ ਅਸੀਂ ਵੀ ਲਾਵਾਂਗੇ। ਤੇ ਉੱਤੋਂ ਟਰੈਫਿਕ ਪੁਲਿਸ ਦੇ ਇੰਚਾਰਜ ਨੇ ਕਿਹਾ ਜੇ ਨਾ ਹਟੇ ਦੁਬਾਰਾ ਆਵਾਂਗੇ ਤੇ 283 ਦਾ ਪਰਚਾ ਜਿਹੜਾ ਅਸੀਂ ਦਰਜ ਇਹਨਾਂ ਦੁਕਾਨਦਾਰਾਂ ਤੇ ਕਰਾਂਗੇ ਜਿਨ੍ਹਾਂ ਨੇ ਸੜਕਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਕਬਜ਼ੇ ਕੀਤੇ ਹੋਏ ਨੇ, ਇਨਕਰੋਚਮੈਂਟ ਕੀਤੀ ਹੋਈ ਹੈ। 3 ਫੁੱਟ ਦੀ ਜਗ੍ਹਾ ਜਿਹੜੀ ਆ ਉਹ ਦਿੱਤੀ ਹੋਈ ਸੀ, ਪਰ ਉਸ ਤੋਂ ਬਾਅਦ ਫਿਰ ਇਸ ਤਰੀਕੇ ਦੇ ਨਾਲ ਕਬਜ਼ੇ ਕੀਤੇ। ਹਾਲਾਂਕਿ ਕਿਹਾ ਜਾਂਦਾ ਕਿ ਅਸੀਂ ਦੁਕਾਨ ਕਿਰਾਏ ਤੇ ਲਈ ਹੈ, ਦੁਕਾਨ ਦੇ ਵਿੱਚ ਖਾਲੀ ਡੱਬੇ ਪਏ ਹੈ ਤੇ ਜਿਹੜਾ ਕਿਰਾਏ ਤੇ ਲਿਆ ਉਹਦੇ 'ਚ ਖਾਲੀ ਡੱਬੇ ਪਏ ਹੈ ਤੇ ਸਰਕਾਰੀ ਸੜਕ ਤੇ ਬੰਦਿਆਂ ਨੇ ਆ ਜਿਹੜਾ ਕੀ ਆ ਮਾਲ ਲਾਇਆ। ਤੇ ਹੁਣ ਦੱਸੋ ਇਹਨਾਂ ਤੇ ਕੀ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਹੈ? ਤਸਵੀਰਾਂ ਦੇਖੋ ਲੁਧਿਆਣਾ ਦੇ ਘੁਮਾਰ ਮੰਡੀ ਇਲਾਕੇ ਦੀਆਂ, ਕਿਸ ਤਰੀਕੇ ਦੇ ਨਾਲ ਇਨਕਰੋਚਮੈਂਟ ਜਿਹੜੀ ਆ ਉਹ ਕੀਤੀ ਹੋਈ ਹੈ। ਕਾਰਪੋਰੇਸ਼ਨ ਨੂੰ ਵੀ ਲਿਖਿਤ ਜਿਹੜਾ ਉਹ ਦੱਸਿਆ ਜਾਊਗਾ, ਕਿਹਾ ਜਾਊਗਾ। ਫਿਲਹਾਲ ਗੱਲ ਵੀ ਜਿਹੜੀ ਆ ਕਿ ਦੱਸਿਆ ਜਾ ਰਿਹਾ ਕਿ ਕੀਤੀ ਜਾਊਗੀ ਕਾਰਪੋਰੇਸ਼ਨ ਦੀ ਟੀਮ ਨਾਲ ਕਿ ਕਿੱਦਾਂ ਘੁਮਾਰ ਮੰਡੀ ਦੇ ਇਲਾਕੇ 'ਚ ਇਸ ਤਰੀਕੇ ਦੇ ਨਾਲ ਕਬਜ਼ੇ ਹੋਏ ਆ, ਕਿਉਂ ਨਹੀਂ ਹਟਾਏ ਜਾ ਰਹੇ। ਟਰੈਫਿਕ ਪੁਲਿਸ ਵੱਲੋਂ ਕਬਜ਼ੇ ਹਟਾਏ ਜਾ ਰਹੇ ਆ ਤੇ ਜੇ ਫਿਰ ਨਹੀਂ ਹਟੇ ਤੇ 283 ਦਾ ਪਰਚਾ ਜਿਹੜਾ ਉਹ ਜਿਹੜਾ ਦਰਜ ਇਹਨਾਂ ਤੇ ਕੀਤਾ ਜਾਊਗਾ। ਨੋ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਚਲਾਨ ਵੀ ਜਿਹੜੇ ਆ ਉਹ ਕੀਤੇ ਜਾ ਰਹੇ ਆ। ਲੋਕ ਆਪਣੀਆਂ ਗੱਡੀਆਂ ਨੋ ਪਾਰਕਿੰਗ 'ਚ ਲਾ ਕੇ ਮਾਰਕੀਟ ਦੇ ਵਿੱਚ ਚਲੇ ਜਾਂਦੇ ਨੇ ਤੇ ਹੁਣ ਉਹਨਾਂ ਗੱਡੀਆਂ ਦੇ ਚਲਾਨ ਜਿਹੜੇ ਕੀਤੇ ਜਾ ਰਹੇ ਆ। ਦੇਖੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਉਹ ਪਿੱਛੇ ਕਾਫੀ ਗੱਡੀਆਂ ਜਿਹੜੀਆਂ ਨੋ ਪਾਰਕਿੰਗ ਦੇ ਵਿੱਚ ਲੱਗੀਆਂ ਹੋਈਆਂ। ਇੱਕ ਪਾਸੇ ਦੁਕਾਨਦਾਰਾਂ ਨੇ ਕਬਜ਼ੇ ਕੀਤੇ ਤੇ ਦੂਜੇ ਪਾਸੇ ਲੋਕਾਂ ਨੇ ਸੜਕਾਂ ਤੇ ਆਪਣੀਆਂ ਗੱਡੀਆਂ ਪਾਰਕ ਕਰਤੀਆਂ ਤੇ ਹੁਣ ਇਹਨਾਂ ਗੱਡੀਆਂ ਦਾ ਤਾਂ ਚਲਾਨ ਹੋਊ ਤੇ ਜਿਹੜਾ ਲੋਕਾਂ ਨੇ ਵਾਧਰੇ ਕੀਤੇ, ਇਹ ਕਿਹਾ ਜਾ ਰਿਹਾ ਕਿ ਇਹਨਾਂ ਤੇ ਪਰਚੇ ਹੋਣਗੇ 283 ਦੇ। ਜੇ ਬੰਦੇ ਨਾ ਮੰਨੇ, ਨਾ ਕਬਜ਼ੇ ਹਟਾਏ, ਨਾ ਪਿੱਛੇ ਕੀਤੇ ਤੇ 283 ਦਾ ਪਰਚਾ ਜਿਹੜਾ ਟਰੈਫਿਕ ਪੁਲਿਸ ਵੱਲੋਂ ਦਿੱਤਾ ਜਾਊਗਾ। ਦੇਖੋ ਕਿਸ ਤਰੀਕੇ ਨਾਲ ਪੂਰੀ ਲਾਈਨ ਬਣੀ ਹੈ ਤੇ ਪੂਰੀਆਂ ਗੱਡੀਆਂ ਜਿਹੜੀਆਂ ਨੋ ਪਾਰਕਿੰਗ ਦੇ ਵਿੱਚ ਲੱਗੀਆਂ ਹੋਈਆਂ ਤੇ ਕਿਸ ਤਰੀਕੇ ਨਾਲ ਜਿਹੜੇ ਲੋਕ ਲੰਘਦੇ ਆ, ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਕਰਨ ਆਉਂਦੇ ਆ, ਕਿਸ ਤਰੀਕੇ ਦੇ ਨਾਲ ਖੱਜਲ ਖੁਆਰ ਹੁੰਦੇ ਆ। ਤੇ ਹੁਣ ਇਸ ਗੱਡੀ ਦਾ ਵੀ ਚਲਾਨ ਜਿਹੜਾ ਉਹ ਕੀਤਾ ਜਾਏਗਾ, ਇਸ ਗੱਡੀ ਦਾ ਵੀ ਚਲਾਨ ਜਿਹੜਾ ਉਹ ਕੀਤਾ ਜਾਏਗਾ। ਤੇ ਹੋਰ ਕਾਫੀ ਗੱਡੀਆਂ, ਜਦੋਂ ਕੈਮਰਾ ਵੱਜਿਆ ਤੇ ਗੱਡੀਆਂ ਸਟਾਰਟ ਹੋ ਗਈਆਂ ਤੇ ਕਿਸ ਤਰੀਕੇ ਦੇ ਨਾਲ ਹੁਣ ਚਲਾਨ ਜਿਹੜੇ ਆ ਉਹ ਕੀਤੇ ਜਾਣਗੇ। ਉਹ ਜਿਹੜਾ ਕਿ ਹੁਣ ਮਸ਼ੀਨ ਦੇ ਵਿੱਚੋਂ ਪਰਚੀ ਕੱਢੀ ਜਾ ਰਹੀ ਹੈ, ਚਲਾਨ ਕੀਤੇ ਜਾ ਰਹੇ ਹੈ। ਜਿਹੜੀਆਂ ਗੱਡੀਆਂ ਨੋ ਪਾਰਕਿੰਗ 'ਚ ਖੜੀਆਂ, ਜਿਨ੍ਹਾਂ ਨੇ ਇਨਕਰੋਚਮੈਂਟ ਕੀਤੀ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ, ਜੇ ਇਨਕਰੋਚਮੈਂਟ ਨਾ ਹਟੀ ਤੇ 283 ਦਾ ਪਰਚਾ ਦਰਜ ਕਰਨ ਦੀ ਗੱਲ ਜਿਹੜੀ ਆ ਉਹ ਕਹੀ ਜਾ ਰਹੀ ਆ। ਹਾਲਾਂਕਿ ਕੱਲ The Summer News ਵੱਲੋਂ ਇਸ ਏਰੀਏ ਦੀ, ਘੁਮਾਰ ਮੰਡੀ ਇਲਾਕੇ ਦੀ ਖਬਰ ਜਿਹੜੀ ਹੈ ਨਸ਼ਰ ਕੀਤੀ ਗਈ ਸੀ ਤੇ ਇਸ ਇਲਾਕੇ ਦੇ ਵਿੱਚ ਕਿਉਂ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂ ਜਿਹੜੀਆਂ ਪਾਰਕਿੰਗ ਦੇ ਵਿੱਚ ਨੋ ਪਾਰਕਿੰਗ 'ਚ ਗੱਡੀਆਂ ਲੱਗੀਆਂ ਤੇ ਉਹਨਾਂ ਦੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ। ਫਿਲਹਾਲ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ ਟਰੈਫਿਕ ਪੁਲਿਸ ਵੱਲੋਂ, ਪਰ ਫਿਲਹਾਲ ਹਜੇ ਤੱਕ ਕਾਰਪੋਰੇਸ਼ਨ ਵੱਲੋਂ ਕੋਈ ਕਾਰਵਾਈ ਆ ਜਿਹੜੀ ਆ ਨਹੀਂ ਕੀਤੀ ਗਈ। ਜਿਹੜੇ ਕਾਰਪੋਰੇਸ਼ਨ ਦੇ ਇੰਸਪੈਕਟਰ ਹੈ ਇਸ ਜ਼ੋਨ ਦੇ, ਘੁਮਾਰ ਮੰਡੀ ਜ਼ੋਨ ਦੇ, ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਜਿਹੜੀ ਆ ਹਜੇ ਤੱਕ ਫਿਲਹਾਲ ਨਹੀਂ ਕੀਤੀ ਗਈ ਤੇ ਟਰੈਫਿਕ ਪੁਲਿਸ ਦੀ ਟੀਮ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜੁੜੇ Summer News ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਰਿਪੋਰਟ। ਧੰਨਵਾਦ।